ਦੇਖਿਓ, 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 ਦੇਖਿਓ। ਚਲੋ, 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 ਬਾਹਰ।
ਜੈ ਹੋ ਭੋਲੇਨਾਥ, ਜੈ ਹੋ।
ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ। ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਅੱਜ ਦੀ ਸ਼ੋਭਾ ਯਾਤਰਾ ਹੈ, ਇਹ 42ਵੀਂ ਸ਼ੋਭਾ ਯਾਤਰਾ ਹੈ। 41ਵੇਂ ਸਾਲ ਪੂਰੇ ਕਰਕੇ 42ਵੇਂ 'ਚ ਪ੍ਰਵੇਸ਼ ਕੀਤਾ ਔਰ ਨਗਰ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ ਔਰ ਮੀਡੀਆ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ ਇਹ ਬੜੇ ਔਰ ਛੋਟੇ ਪ੍ਰੋਗਰਾਮ ਸਾਰੇ ਕਵਰ ਕਰਦੇ ਨੇ। ਮੈਂ ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਲੋਕੀ ਇਹਨਾਂ ਨੂੰ ਨਸ਼ੇ ਤੇ ਦੂਰ ਕਰਕੇ ਇੱਕ ਧਾਰਮਿਕ ਸੰਸਕਾਰ ਦੇ ਵਿੱਚ ਜੋੜਦੇ ਹਾਂ। ਔਰ ਇਹਨਾਂ ਸਾਰਿਆਂ ਲੋਕਾਂ ਨੇ ਔਰ ਜਿੰਨੀਆਂ ਵੀ ਮੇਰੀਆਂ ਬੀਬੀਆਂ ਭੈਣਾਂ ਜਿਹੜੇ ਸਵੇਰੇ 4 ਵਜੇ ਉੱਠ ਕੇ ਹਰ ਰੋਜ਼ ਪ੍ਰਭਾਤ ਫੇਰੀ 'ਚ ਆਉਂਦੇ ਹੈ, ਮੈਂ ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਫੇਰ ਇੱਕ ਵਾਰ ਸ਼ਹਿਰ ਵਾਸੀਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਸਾਰੇ ਸ਼ਹਿਰ ਵਾਸੀ ਸਾਡੇ ਇੱਦਾਂ ਹੀ ਸਹਿਯੋਗ ਦਿੰਦੇ ਰਹਿਣ। ਔਰ ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਹੈ, ਇਹਨਾਂ ਵਿੱਚ ਕੁਝ ਐਸੀਆਂ ਸਾਡੀਆਂ ਮਾਤਾ ਹੈ ਜਿਨ੍ਹਾਂ ਨੇ ਘਰ ਘਰ ਜਾ ਕੇ ਕਲੈਕਸ਼ਨ ਕੀਤੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਸਾਰਿਆਂ ਦਾ ਫੇਰ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਜੈ ਕਰੋ ਵੀਰ ਬਜਰੰਗੀ, ਹਰ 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 ਮਹਾਦੇਵ,
ਵੀਰ ਬਜਰੰਗੀ,
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਅੱਜ ਜਿਹੜੀ ਸ਼ਿਵਰਾਤਰੀ ਦੇ ਮੌਕੇ ਤੇ ਜਿਹੜੀ ਹੈਗੀ ਆ, ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਜਿਹੜੀ ਹੈਗੀ ਆ, ਥਾਂ ਥਾਂ ਤੇ ਜਿਹੜੀ ਸਵਾਗਤ ਕਰਨ ਲਈ ਜਿਹੜੀ ਹੈਗੀ ਆ, ਸਾਰੇ ਜਿਹੜੇ ਵਾਰਡ ਵਾਸੀ, ਜਿਹੜੇ ਮਹੱਲਾ ਵਾਸੀ ਜਿਹੜੇ ਪਹੁੰਚੇ ਆ। ਸਾਡੇ ਵੀ ਇੱਥੇ ਜਿਹੜੇ BBMB colony ਦੇ ਵਿੱਚ G block, J block, I block, ਥਾਂ ਥਾਂ ਤੇ ਜਿਹੜਾ ਲੋਕਾਂ ਨੇ ਜਿਹੜੀ ਸਵਾਗਤ ਵੀ ਕੀਤਾ ਹੈ ਤੇ ਪ੍ਰਸ਼ਾਦ ਵੀ ਲਾਇਆ। ਇਹ ਜਿਹੜੇ ਸ਼ੁਭ ਦਿਹਾੜੇ ਦੀਆਂ ਜਿਹੜੀਆਂ ਹੈਗੀਆਂ, ਸਾਰੇ ਕਰਮਚਾਰੀਆਂ ਨੂੰ, ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਇਹ ਮੈਂ ਸਾਰਿਆਂ ਨੰਗਲ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਵਾਰਡ ਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਜੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਤੇ ਅੱਜ ਅਸੀਂ ਜੇ ਬਲਾਕ ਵਾਸੀਆਂ ਨੇ ਰਲ ਮਿਲ ਕੇ ਇੱਥੇ ਪ੍ਰਸ਼ਾਦ ਸ਼ੋਭਾ ਯਾਤਰਾ ਦੇ ਲਗਾਇਆ ਹੈ। ਭਗਵਾਨ ਸ਼ਿਵ ਸਾਰਿਆਂ ਤੇ ਆਪਣੀ ਦਇਆ ਭਾਵਨਾ ਤੇ ਉਹਨਾਂ ਤੇ ਆਸ਼ੀਰਵਾਦ ਰੱਖਣ।
ਜਿਹੜੀ ਅੱਜ ਦੀ ਸ਼ੋਭਾ ਯਾਤਰਾ ਹੈ, ਇਹ ਮਹਾਸ਼ਿਵਰਾਤਰੀ ਉਪਲਕਸ਼ ਵਿੱਚ ਕੱਢੀ ਗਈ ਹੈ ਜੀ। ਸਾਡੀ ਜਿਹੜੀ ਯਾਤਰਾ 42ਵੀਂ ਯਾਤਰਾ ਹੈ, ਜਿਹੜੀ ਸਾਲ ਦੇ 42ਵੀਂ ਕੱਢੀ ਜਾਂਦੀ ਹੈ। ਉਹ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਇਹ ਯਾਤਰਾ ਸਮਾਪਤ ਕੀਤੀ ਜਾਂਦੀ ਹੈ। ਉਹ ਜਿਹੜਾ ਭੰਡਾਰਾ ਸਾਡਾ ਜਿਹੜਾ ਹੈ 22 ਤਰੀਕ ਨੂੰ ਕੱਢਿਆ ਜਾਏਗਾ। ਇਹ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਯਾਤਰਾ ਜਿਹੜੀ ਹੈ ਕੱਢੀ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ।
ਵੱਖ ਵੱਖ ਜਗ੍ਹਾ ਜਿਹੜੇ ਲੰਗਰ ਲਗਾਏ ਗਏ ਆ, ਉਹਨਾਂ ਦਾ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੇ ਸੰਗਤ ਵਾਸਤੇ ਸ਼ਹਿਰ ਦੇ ਵਿੱਚ ਲੰਗਰ ਲਗਾਏ ਹੋਏ ਸੰਗਤ ਨੂੰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਲੰਗਰ ਲਗਾਏ ਹੋਏ, ਪ੍ਰਸ਼ਾਦ ਦਾ ਲਾਇਆ ਸੰਗਤ ਵਾਸਤੇ।
ਤੇ ਸ਼ੋਭਾ ਯਾਤਰਾ ਕਿੱਥੋਂ ਸਟਾਰਟ ਕਰਕੇ ਕਿੱਥੇ ਖਤਮ ਕਰੇਗੀ?
ਜਿਹੜੀ ਸ਼ੋਭਾ ਯਾਤਰਾ ਹੀ ਕਾਂਗੜਾ ਵੈਲਫੇਅਰ ਗਰਾਊਂਡ ਤੋਂ ਸ਼ੁਰੂ ਹੋ ਕੇ ਪੂਰੇ ਪਰਿਕਰਮਾ ਕਰਕੇ ਸ਼ਹਿਰ ਦੀ ਵਾਪਸ ਕਾਂਗੜਾ ਵੈਲਫੇਅਰ ਗਰਾਊਂਡ ਦੇ ਵਿੱਚ ਹੀ ਸਮਾਪਤ ਹੋਏਗੀ।